ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸੂਬੇ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਨਾਗਰਿਕਾਂ ਦੀ ਸਿਹਤ ਦੀ ਸੁਰੱਖਿਆ ਲਈ ਉਪਰਾਲੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਇਸ ਮੁਹਿੰਮ ਤਹਿਤ ਸਿਹਤ ਸੇਵਾਵਾਂ ਦੀ ਮਜ਼ਬੂਤੀ ਅਤੇ ਮਰੀਜ਼ਾਂ ਦੀ ਪਹੁੰਚ ਲਈ 550 ਤੋਂ ਵੱਧ ਐਂਬੂਲੈਂਸਾਂ ਦਾ ਫਲੀਟ ਕੰਮ ਦੇ ਵਿੱਚ ਲਗਾਇਆ ਗਿਆ, ਜਿਸ ਦੇ ਵਿੱਚ ਸਰਕਾਰੀ ਐਂਬੂਲੈਂਸਾਂ ਅਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਰਾਹੀਂ ਉਪਲਬਧ ਕਰਵਾਈਆਂ ਗਈਆਂ ਐਂਬੂਲੈਂਸਾਂ ਸ਼ਾਮਲ ਨੇ। ਉਹਨਾਂ ਕਿਹਾ ਕਿ 800 ਤੋਂ ਵੱਧ ਟੀਮਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਮੈਡੀਕਲ ਸੇਵਾਵਾਂ ਦਿੱਤੀਆਂ। ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਹੜ੍ਹ ਰਾਹਤ ਕਾਰਜ ਲਈ ਵਿਭਾਗ ਨੇ 85 ਜ਼ਰੂਰੀ ਦਵਾਈਆਂ ਤੇ 23 ਜ਼ਰੂਰੀ ਵਸਤਾਂ ਦੀ ਪਹਿਚਾਣ ਕੀਤੀ, ਜਿਨ੍ਹਾਂ ਦਾ ਢੁਕਵਾਂ ਸਟਾਕ ਉਪਲਬਧ ਹੈ, ਜੋ ਸਾਰੇ ਸਿਹਤ ਕੈਂਪਾਂ ਤੇ ਉਪਲਬਧ ਕਰਵਾਈਆਂ ਗਈਆਂ। ਉਹਨਾਂ ਕਿਹਾ ਕਿ ਆਸ਼ਾ ਵਰਕਰਾਂ ਵੱਲੋਂ ਡੇਂਗੂ ਦਾ ਲਾਰਵਾ ਚੈੱਕ ਕਰਨ ਲਈ ਘਰ ਘਰ ਦਾ ਵੀ ਦੌਰਾ ਕੀਤਾ ਗਿਆ।
2303 ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਜਿਹੜੇ ਵਰਸਟ ਅਫੈਕਟਡ ਆ, ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਉਹਨਾਂ ਦੇ ਜਿਹੜੇ ਦੁਧਾਰੂ ਪਸ਼ੂ ਹੁੰਦੇ ਆ, ਜਿਹਨੂੰ ਪਸ਼ੂ ਧਨ ਵੀ ਕਹਿ ਦਿੰਦੇ ਆ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਉਹ ਇੱਕ ਖਾਲੀ ਇਹ ਨਹੀਂ ਹੈ ਕਿ ਇੱਕ ਮੱਝ ਮਰ ਗਈ, ਉਹ ਤਾਂ ਜਿਹੜਾ ਗਰੀਬ ਬੰਦੇ ਆ ਉਹਨਾਂ ਦੇ ਬੱਚਿਆਂ ਦੀ ਨਿਊਟ੍ਰੀਸ਼ਨ, ਉਹਨਾਂ ਦੀ ਸਿਹਤ ਔਰ ਉਹਨਾਂ ਦੀ ਇਕੋਨਮੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹਦੇ ਨਾਲ ਜੁੜੀ ਹੋਈ ਆ ਤੇ ਨੁਕਸਾਨ ਬਹੁਤ ਹੋਇਆ ਸੀ, ਬਹੁਤ ਵੱਡਾ। ਉਹਦੇ ਵਿੱਚ ਸਿਹਤ ਮਹਿਕਮੇ ਨੇ ਆਪਣੀ ਵਿਉਂਤਬੰਦੀ ਕਰਕੇ, ਜਿਹਦਾ ਮੇਰੇ ਨਾਲ ਸਿੱਧਾ ਸੰਬੰਧ ਹੈ ਕਿ ਅਸੀਂ ਇੱਕ ਤਾਂ ਸਾਰੇ ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਸ਼ੁਰੂਆਤ ਹੋਈ ਹੈ ਤਾਂ ਅਸੀਂ ਇਹਦੇ ਵਿੱਚ 848 ਟੀਮਾਂ ਬਣਾ ਕੇ, ਜਿਹਦੇ ਵਿੱਚੋਂ ਰੈਪਿਡ ਰਿਸਪੌਂਸ ਟੀਮਾਂ ਸੀਗੀਆਂ ਸਾਡੀਆਂ 818 ਦੇ ਵਿੱਚੋਂ 458 ਰੈਪਿਡ ਰਿਸਪੌਂਸ ਔਰ 360 ਮੋਬਾਈਲ ਮੈਡੀਕਲ ਟੀਮਸ। ਇਸ ਤੋਂ ਸਿਵਾਏ ਅਸੀਂ 170 ਐਂਬੂਲੈਂਸ ਲਾਈਆਂ ਸੀ। ਬਾਅਦ ਵਿੱਚ medical colleges, Indian Medical Association, nursing colleges ਔਰ ਈਵਨ ਜਿਹੜੇ ਬਹੁਤ ਸਾਰੇ ਡਰੱਗ ਡੀ ਐਡਿਕਸ਼ਨ ਸੈਂਟਰ ਆ, ਤੇ ਉਹ ਐਂਬੂਲੈਂਸ ਦਾ ਨੰਬਰ ਵਧਾ ਕੇ 591 ਹੋਇਆ ਤੇ 87 ਦਵਾਈਆਂ ਅਸੀਂ ਜਿਹੜੀਆਂ ਸੀਗੀਆਂ, ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਤੇ, ਔਰ ਉੱਥੇ ਅਸੀਂ ਆਪਣਾ ਇੱਕ ਬੇਸ ਹਸਪੀਟਲ ਜਿਹੜਾ 24 ਘੰਟੇ ਚੱਲਦਾ ਸੀ ਉਹ ਸੈਟਅਪ ਕੀਤਾ। ਇਹਦੇ ਨਾਲ ਨਾਲ ਅਸੀਂ ਜਿਹੜਾ ਸੀਗਾ ਆਪਣਾ ਬਾਕੀ ਸਾਰਾ ਜਿਹੜਾ ਫੋਕਸ ਸੀਗਾ ਵੀ ਜਿੱਥੇ ਕੋਈ ਬੰਦਾ ਫਸਿਆ ਹੋਇਆ, ਟਰੈਪ ਹੋ ਗਿਆ, ਉੱਥੇ ਚਾਹੇ ਬੋਟ ਰਾਹੀਂ, ਕਈ ਜਗ੍ਹਾ 'ਤੇ ਟਰੈਕਟਰ ਦੇ ਨਾਲ ਪਹੁੰਚਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਰੈਸਕਿਊ ਕਰਕੇ ਲਿਆ ਕੇ ਬਹੁਤ ਸਾਰੀਆਂ ਅਸੀਂ ਜਿਹੜੀਆਂ ਨਾਰਮਲ ਡਿਲੀਵਰੀਜ਼ ਜਾਂ ਸਿਜ਼ੇਰੀਅਨ ਸੈਕਸ਼ਨ ਕਰਾਏ, ਬੱਚੇ ਪੈਦਾ ਹੋਏ, ਔਰ ਸਨੇਕ ਬਾਈਟ ਦੇ, ਡੌਗ ਬਾਈਟ ਦੇ ਕੇਸਸ, ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ ਸੀਗੀਆਂ ਉਹਨਾਂ ਨੂੰ ਲਿਆ ਕੇ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ। ਔਰ ਇਹਦੇ ਨਾਲ ਨਾਲ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਸੀ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਉਚੇਚੇ ਤੌਰ 'ਤੇ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੂੰ ਬੁਲਾਉਣਗੇ, ਉਹਨਾਂ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਕਿ ਉਹਨਾਂ ਨੇ ਇਹੋ ਜਿਹੇ ਹਾਲਾਤ ਦੇ ਵਿੱਚ, ਉਹਨਾਂ ਦੇ ਆਪਣੇ ਘਰ ਵੀ ਡੁੱਬੇ ਹੋਏ ਸੀ, ਲੇਕਿਨ ਉਹਨਾਂ ਨੇ ਇਕੱਲੇ ਇਕੱਲੇ ਘਰ ਜਾ ਕੇ ਡੈਂਗੀ ਦਾ ਲਾਰਵਾ ਚੈੱਕ ਕਰਕੇ ਸਾਰੇ, ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਫਿਰ ਤਾਂ ਅਸੀਂ ਜਿਹੜਾ ਸੀਗਾ 92 ਲੱਖ ਜਿਹੜੇ ਘਰ, ਮਤਲਬ 92 ਲੱਖ ਹਾਊਸ ਵਿਜ਼ਿਟਸ ਹੈ, ਕਿਉਂਕਿ ਪੰਜਾਬ 'ਚ ਘਰ 65 ਲੱਖ ਹੈ। ਜਿੱਥੇ ਕਿਤੇ ਕੋਈ ਡੇਂਗੂ ਦਾ ਕੇਸ ਆ ਗਿਆ, ਉਹਦੇ ਆਸੇ-ਪਾਸੇ 100 ਘਰ ਅਸੀਂ ਚੈੱਕ ਕਰਦੇ ਹਾਂ। ਸੋ ਕਈ ਜਗ੍ਹਾ ਤੇ 2 ਵਿਜ਼ਿਟ, 3 ਵਿਜ਼ਿਟ, 4 ਵਿਜ਼ਿਟ ਵੀ ਹੋਈਆਂ, ਲੇਕਿਨ ਇੱਕ ਵਾਰੀ ਅਸੀਂ 65 ਲੱਖ ਘਰਾਂ ਦੇ ਵਿੱਚ ਸਾਡੇ ਜਿਹੜੇ ਆਸ਼ਾ ਵਰਕਰ ਹੈ ਤੇ ਸਾਡੇ ਜਿਹੜੇ ਬਰੀਡਿੰਗ ਚੈੱਕਰ ਹੈ, ਉਹ ਸਾਡੇ ਸਿਹਤ ਕਰਮਚਾਰੀ ਆ, ਉਹ ਜਾ ਕੇ ਆਏ ਆ। ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਨੇ ਡੇਂਗੂ ਦਾ ਲਾਰਵਾ ਵੀ ਚੈੱਕ ਕੀਤਾ, ਪਾਣੀ ਦੀ ਟੈਸਟਿੰਗ ਕਰ ਰਹੇ ਆ ਔਰ ਆਸੇ-ਪਾਸੇ ਕਿਤੇ ਪਾਣੀ ਨਾ ਖੜ੍ਹਾ ਹੋਵੇ ਲੋਕਾਂ ਨੂੰ ਐਜੂਕੇਟ ਕਰ ਰਹੇ ਆ। ਕਲੋਰੀਨ ਦੀਆਂ ਗੋਲੀਆਂ, ORS ਦੇ ਪੈਕੇਟ, ਮੱਛਰਾਂ ਵਾਸਤੇ ਮੋਸਕੀਟੋ ਰਿਪੈਲੈਂਟਸ, ਹੋਰ ਜਿਹੜੀ ਹੈਲਥ ਕਿੱਟ ਹੈ, ਪੈਰਾਸਟਾਮੋਲ ਦੀਆਂ ਗੋਲੀਆਂ, ਇਹ ਘਰ ਘਰ ਜਾ ਕੇ ਉਹਨਾਂ ਨੇ ਵੰਡੀਆਂ। ਉਹਦਾ ਨਤੀਜਾ ਇਹ ਹੋ ਗਿਆ ਕਿ 2023 'ਚ ਹੜ੍ਹ ਆਏ ਸੀ, ਉਸ ਤੋਂ ਬਾਅਦ 225 'ਚ ਆਏ ਆ। ਸੋ ਜੇ ਮੈਂ 2023 ਨਾਲ ਕੰਪੇਅਰ ਕਰਾਂ ਤਾਂ 84% ਘੱਟ ਸਾਡੇ ਇਸ ਵਾਰੀ ਡੈਂਗੀ ਦੇ ਕੇਸਿਸ ਹੋਏ ਆ। ਹਾਲਾਂਕਿ ਹੜ੍ਹ ਲੰਬਾ ਸਮਾਂ ਚੱਲਿਆ, 23 ਤੋਂ ਵੀ ਜ਼ਿਆਦਾ ਲੰਬਾ ਸਮਾਂ ਚੱਲਿਆ। 23 'ਚ ਹੜ੍ਹ ਆਏ ਸੀ, ਲੇਕਿਨ ਬਾਅਦ ਵਿੱਚ ਔੜ ਲੱਗ ਗਈ ਸੀ, ਬਾਅਦ 'ਚ ਧੁੱਪਾਂ ਨਿਕਲ ਆਈਆਂ ਸੀ, ਬਾਅਦ 'ਚ ਬਾਰ-ਬਾਰ ਵੇਵਸ ਨਹੀਂ ਆਈਆਂ ਸੀ। ਇੱਥੇ ਬਾਰ-ਬਾਰ ਲਗਾਤਾਰ ਪਿਛਲੇ 4 ਮਹੀਨੇ ਤੋਂ ਜਿਹੜਾ ਹੈਗਾ ਹੜ੍ਹ ਆ ਰਹੇ ਆ ਤੇ 94, 84% ਡੇਂਗੂ ਦੇ ਕੇਸਿਸ ਘਟੇ ਆ ਔਰ 91% ਜਿਹੜੇ ਹੈਗੇ ਆ ਉਹ ਚਿਕਨਗੁਨੀਆ ਦੇ ਕੇਸ ਘਟੇ ਆ। ਇਹਦੇ ਨਾਲ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ, ਮਨੀਸ਼ ਜੀ ਨੇ ਕਿਹਾ ਸੀ ਕਿ ਇੱਕ ਸਪੈਸ਼ਲ ਕੈਂਪੇਨ ਜਿਹੜੇ ਤੁਹਾਡੇ ਪਿੰਡ ਹੈਗੇ ਆ 2100, 2300 ਵਾਲੇ ਜਿਹੜੇ ਜ਼ਿਆਦਾ ਹੈਗੇ, ਉਹਦੇ ਵਿੱਚ ਅਸੀਂ ਕੈਂਪ ਲਗਾ ਕੇ 1,42,000 ਲੋਕਾਂ ਦਾ ਜਿਹੜਾ ਹੈਗਾ ਅਸੀਂ ਉੱਥੇ ਜਾ ਕੇ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ, ਡੋਰ ਟੂ ਡੋਰ ਕਰਕੇ ਉਹਨਾਂ ਦੇ ਕੈਂਪ ਲਗਾ ਕੇ। ਕੈਂਪਾਂ ਦੇ ਵਿੱਚ ਜਿਹਦੇ ਵਿੱਚ ਡਾਕਟਰ ਵੀ ਹੁੰਦਾ, ਸਾਡੀਆਂ ਟੀਮਾਂ ਜਾਂਦੀਆਂ, 87 ਦਵਾਈਆਂ ਹੁੰਦੀਆਂ, ਮੌਕੇ 'ਤੇ ਉਹਨਾਂ ਦਾ ਸ਼ੂਗਰ ਵੀ ਟੈਸਟ ਕਰਦੇ ਆ ਔਰ ਉਹਨਾਂ ਨੂੰ ਸਾਰਿਆਂ ਨੂੰ ਦਵਾਈ ਦੇ ਕੇ ਆਉਂਦੇ ਹਫ਼ਤੇ ਦੀ ਇਕੱਠੀ, ਔਰ ਨੀਅਰੈਸਟ ਜਿਹੜਾ ਹਸਪੀਟਲ ਉਹਦੇ ਨਾਲ ਜੋੜਦੇ ਆ। ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਕਿਨ ਡਿਜ਼ੀਜ਼ਸ ਦੀ ਪ੍ਰੋਬਲਮ ਸੀ, ਜਿਹੜੀ ਚਮੜੀ ਦੇ ਰੋਗ ਆ, ਕਿਉਂਕਿ ਜਿਹੜਾ ਪਾਣੀ ਹੁੰਦਾ ਗੰਦਾ ਹੁੰਦਾ, ਸੀਵਰੇਜ ਮਿਕਸ ਹੁੰਦਾ, 22,000 ਤੋਂ ਵੱਧ ਕੇਸ ਉਹਦੇ ਸੀਗੇ ਜੀ ਸਕਿਨ ਡਿਜ਼ੀਜ਼ਸ ਦੇ। ਬੁਖਾਰ ਦੇ 19,000 ਜ਼ਿਆਦਾ ਜਿਹੜੇ ਸੀਗੇ ਉਹ ਵਾਇਰਲ ਨਿਕਲੇ ਆ। ਡੈਂਗੀ, ਚਿਕਨਗੁਨੀਆ ਦੀ ਟੈਸਟਿੰਗ ਹੋਈ ਆ ਉਹਨਾਂ ਦੀ ਸਾਰਿਆਂ ਦੀ। ਤੇ ਇਸੇ ਤਰ੍ਹਾਂ ਜਿਹੜੇ ਚਮੜੀ ਦੇ ਰੋਗ ਦੇ ਨਾਲ ਨਾਲ ਜਿਹੜਾ ਹੈਗਾ ਤੁਹਾਡਾ ਅੱਖਾਂ ਦੀ ਇਨਫੈਕਸ਼ਨ ਬਹੁਤ ਹੋਈ ਆ, 10,000 ਦੇ ਕਰੀਬ, ਔਰ 4500 ਜਿਹੜੇ ਹੈਗੇ ਆ ਉਹ ਡਾਇਰੀਆ ਦੇ ਕੇਸਸ ਆਏ ਆ, ਸਪੋਰੈਡਿਕ ਆਏ ਆ। ਇੱਕ ਸਿਰਫ ਲੁਧਿਆਣੇ ਦੇ ਵਿੱਚ ਐਪੀਸੋਡ ਹੋਇਆ ਸੀਗਾ, ਕਿਤੇ ਮੇਜਰ ਐਕਿਊਟ ਡਾਇਰੀਅਲ ਡਿਜ਼ੀਜ਼ ਦੀ ਆਊਟਬ੍ਰੇਕ ਕਹਿੰਦੇ ਆ, ਉਹ ਨਹੀਂ ਹੋਈ ਕਿਤੇ ਵੀ। ਤੋ ਇਹ ਸਾਰਾ ਜਿਹੜਾ ਹੈਗਾ ਕੁੱਲ ਮਿਲਾ ਕੇ ਜਿਹੜਾ ਸਿਹਤ ਮਹਿਕਮੇ ਦਾ ਸੀਗਾ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.